ਇੱਕ ਬਾਈਕ ਆ ਤੇ ਬਾਈਕ ਤੇ ਇੱਕ ਮਿਸਤਰੀ ਨੇ ਇੱਕ ਕਾਢ ਕੱਢੀ, ਇੱਕ ਜੁਗਾੜ ਲਗਾਇਆ। ਨੌਜਵਾਨ ਨੂੰ ਕਹਾਂਗੇ ਕਿ ਇਸ ਨੂੰ ਔਨ ਕਰ ਦੇਵੇ। ਇਹ ਲਓ ਜੀ, ਸੁੱਚ ਦੱਬਣ ਲੱਗਿਆ ਤੇ ਆਹ ਲਓ ਜੀ, ਇਹ ਔਨ ਹੋ ਗਿਆ। ਤੇ ਤੁਸੀਂ ਦੇਖ ਸਕਦੇ ਹੋ ਕਿ ਹੁਣ ਜੋ ਫੋਗਿੰਗ ਆ ਪਾਣੀ ਦੀ, ਬੁਛਾਰਾਂ ਨੇ ਪਾਣੀ ਦੀਆਂ ਜਿਹੜੀਆਂ ਉਹ ਹੋ ਰਹੀਆਂ ਨੇ।
ਯਾਰ ਇੱਕ ਬੰਦੇ ਨੇ ਮੇਰੇ ਤੋਂ ਇਹ ਮੋਟਰ ਮੰਗਾਈ ਸੀ ਛੋਟੀ, ਵੀ ਮੈਂ ਟਰੈਕਟਰ ਦੀ ਛਤਰੀ ਤੇ ਲਾਉਣੇ ਆ।
ਹੂੰ
ਉਹਨਾਂ ਨੇ ਮੁੜ ਕੇ ਕੋਈ ਦੱਸਿਆ ਨਹੀਂਗਾ। ਫਿਰ ਇੱਕ ਦਿਨ ਜਿਸ ਦਿਨ ਵਾਰਨਿੰਗ ਦੇ ਨਹੀਂ ਮੈਸੇਜ ਆਇਆ ਸੀ ਵੀ ਬਾਰਾਂ ਤੋਂ ਤਿੰਨ ਵਜੇ ਤੱਕ ਗਰਮੀ ਬਹੁਤ ਆ।
ਹੀਟ ਵੇਵ ਨੇ।
ਹਾਂ, ਫਿਰ ਅਸੀਂ ਆਖਿਆ ਵੀ ਗਰਮੀ ਬਹੁਤ ਹੈ, ਉਹਦੇ ਕਰਕੇ ਅਸੀਂ ਫਿਰ ਇਹ ਸੋਚਿਆ ਵੀ ਇਹ ਪਾਹ ਲਗਾ ਲੈਣੇ, ਵੀ ਮੋਟਰ ਪਈ ਹੈ, ਸਮਾਨ ਤਾਂ ਬਾਕੀ ਸਾਰਾ ਸਾਡੇ ਕੋਲ ਹੁੰਦਾ ਹੀ ਹੈਗਾ। ਫਿਰ ਅਸੀਂ ਉਹਦੇ ਨੇ ਇਹ ਤਰੀਕਾ ਲਾਇਆ ਤੇ ਸਾਨੂੰ ਬਹੁਤ ਵਧੀਆ, ਬਿਲਕੁਲ ਵੀ ਨਹੀਂ ਤੱਤੀ ਹਵਾ, ਬਿਲਕੁਲ ਵੀ ਨਹੀਂ ਗਰਮੀ। ਸਗੋਂ ਦੀ ਇਹਦੀ ਇਹ ਆਦਤ ਪੈ ਗਈ, ਜੇ ਗਰਮੀ 'ਚ ਅਸੀਂ ਇਹਨੂੰ ਬੰਦ ਕਰ ਲਈ ਤਾਂ ਸਾਨੂੰ ਸੇਕ ਲੱਗਣ ਲੱਗ ਜਾਂਦਾ ਜ਼ਿਆਦਾ, ਜਿਵੇਂ ਕਿ ਏਸੀ ਵਾਲਾ ਕੰਮ ਹੋ ਗਿਆ।
ਕੀ ਬਾਤ। ਪਾਣੀ ਦੀ ਕਿੰਨੀ ਕੁ ਜਿਹੜੀ ਹੈਗੀ ਵਰਤੋਂ ਹੋ ਜਾਂਦੀ ਹੈ? ਪਾਣੀ ਵੇਸਟ ਤਾਂ ਨਹੀਂ ਹੁੰਦਾ
ਪਾਣੀ ਵੀ ਨਹੀਂ ਬਾਹਲਾ ਵੇਸਟ ਹੁੰਦਾ। ਪੰਜ ਲੀਟਰ ਆ ਕੇ ਇੰਨੀ ਅਸੀਂ ਭਰ ਦਿਆਂਗੇ, ਅਸੀਂ ਕੱਢਿਆ ਹੋਇਆ ਪੰਜ ਲੀਟਰ, ਇਹ ਢਾਈ ਘੰਟੇ ਵਾਂਗੂ ਕੱਢ ਜਾਂਦਾ ਜੀ।
ਲਗਾਤਾਰ?
ਹਾਂਜੀ, ਲਗਾਤਾਰ ਚਲਾਈ ਰੱਖੀ ਢਾਈ ਘੰਟੇ ਕੱਢਦਾ ਗਾ ਇਹ ਲੰਬੇ ਸਫ਼ਰ।
ਤੇ ਪੈਟਰੋਲ ਦਾ ਖਪਤ ਤਾਂ ਨਹੀਂ ਜ਼ਿਆਦਾ?
ਨਹੀਂ ਨਹੀਂ, ਪੈਟਰੋਲ ਦਾ ਤੇ ਇਹਦੇ ਨਾਲ ਕੋਈ ਲਾਗਤ ਤੇ ਨਹੀਂ, ਇਹ ਤਾਂ ਬੈਟਰੀ ਤੇ ਕਰਿਆ ਹੋਇਆ ਆਪਣੇ। ਪੁਰਾਣੀ ਮੋਟਰ ਮਿਲਦੀ ਤਾਂ ਘੱਟ ਹੋ ਜੂ, ਨਹੀਂ ਅਸੀਂ ਤਾਂ ਨਵੀਂ ਲਿਆਂਦੀ ਸੀ, ਸਾਢੇ ਚਾਰ ਸੌ ਦੀ ਮੋਟਰ ਪੈਂਦੀ ਹੈ ਇਹ। ਬਾਕੀ ਆ ਫੁਹਾਰੇ ਛੇ ਸੌ ਰੁਪਈਆ, ਸੱਤ ਸੌ ਰੁਪਏ ਵਾਂਗੂ ਖਰਚਾ ਆ ਜਾਂਦਾ ਸਾਰਾ।
ਬਸ ਸੱਤ ਸੌ ਰੁਪਏ ਦੇ ਵਿੱਚ ਮਤਲਬ ਰਾਹਤ ਆ ਪੂਰਾ ਨਾ।
ਹਾਂਜੀ ਹਾਂਜੀ, ਨਜ਼ਾਰਾ ਪੂਰਾ।
ਲਓ ਜੀ, ਸਵਾਗਤ ਆ ਤੁਹਾਡਾ ਤੇ ਮੈਂ ਹਾਂ ਸੁੱਖਾ ਖੇੜੀ ਵਾਲਾ। ਜਿਵੇਂ ਜਿਵੇਂ ਗਰਮੀ ਵੱਧਦੀ ਜਾ ਰਹੀ ਆ ਤਾਂ ਲੋਕ ਏਸੀਆਂ ਦੇ ਵਿੱਚ ਬੈਠਣ ਦੇ ਲਈ ਆ ਜਿਹੜੇ ਮਜਬੂਰ ਹੋ ਰਹੇ ਨੇ, ਪਰ ਅਜਿਹੇ ਲੋਕ ਵੀ ਨੇ ਜਿਹੜੇ ਫੀਲਡ ਦਾ ਕੰਮ ਕਰਦੇ ਨੇ ਤੇ ਉਹਨਾਂ ਦੀ ਮਜਬੂਰੀ ਆ ਘਰ ਤੋਂ ਬਾਹਰ ਤੇ ਏਸੀ ਤੋਂ ਬਾਹਰ ਨਿਕਲ ਕੇ ਆਪਣੇ ਕੰਮ ਨੂੰ ਪੂਰਾ ਕਰਨ ਦੀ। ਪਰ ਇਹੋ ਜਿਹੇ ਜਿਹੜੇ ਪੰਜਾਬੀ ਨੇ ਉਹ ਫਿਰ ਗਰਮੀ ਤੋਂ ਬਚਣ ਦੇ ਲਈ ਕੋਈ ਨਾ ਕੋਈ ਜੁਗਾੜ ਤਾਂ ਲਗਾਉਂਦੇ ਨੇ। ਪਹਿਲਾਂ ਇਹ ਤਸਵੀਰ ਦੇਖ ਸਕਦੇ ਹੋ, ਇੱਕ ਬਾਈਕ ਆ ਤੇ ਬਾਈਕ ਤੇ ਇੱਕ ਮਿਸਤਰੀ ਨੇ ਇੱਕ ਕਾਢ ਕੱਢੀ, ਇੱਕ ਜੁਗਾੜ ਲਗਾਇਆ। ਭਾਵੇਂ ਕਿ ਇਹ ਵੇਖਣ ਨੂੰ ਪਾਈਪ ਨੇ, ਪਰ ਇਹ ਪਾਈਪ ਗਰਮੀ ਤੋਂ ਕਿਵੇਂ ਰਾਹਤ ਦਿੰਦੇ ਨੇ ਇਹ ਬਸ ਤੁਹਾਨੂੰ ਪਤਾ ਚੱਲਣ ਵਾਲਾ ਆ। ਇਹ ਨੌਜਵਾਨ ਨੂੰ ਕਹਾਂਗੇ ਕਿ ਇਸ ਨੂੰ ਔਨ ਕਰ ਦੇਵੇ। ਇਹ ਲਓ ਜੀ, ਸੁੱਚ ਦੱਬਣ ਲੱਗਿਆ ਤੇ ਆਹ ਲਓ ਜੀ, ਇਹ ਔਨ ਹੋ ਗਿਆ। ਤੇ ਤੁਸੀਂ ਦੇਖ ਸਕਦੇ ਹੋ ਕਿ ਹੁਣ ਜੋ ਫੋਗਿੰਗ ਆ ਪਾਣੀ ਦੀ, ਬੁਛਾਰਾਂ ਨੇ ਪਾਣੀ ਦੀਆਂ ਜਿਹੜੀਆਂ ਉਹ ਹੋ ਰਹੀਆਂ ਨੇ, ਤੇ ਜਿਸ ਕਰਕੇ ਹੁਣ ਜਦੋਂ ਇਹ ਡਰਾਈਵ ਕਰਦੇ ਨੇ ਬਾਈਕ ਨੂੰ, ਮੋਟਰਸਾਈਕਲ ਨੂੰ, ਜਦੋਂ ਵੀ ਜਾਂਦੇ ਨੇ ਗਰਮੀ ਦੇ ਵਿੱਚ, ਧੁੱਪ ਦੇ ਵਿੱਚ, ਤਾਂ ਇਹਨਾਂ ਨੂੰ ਗਰਮੀ ਨਹੀਂ ਆਉਂਦੀ, ਬਲਕਿ ਇਸ ਪਾਣੀ ਦੇ ਫੁਫਾਰੇ ਦੇ ਨਾਲ ਜਿਹੜੀ ਹੈਗੀ ਆ ਗਰਮੀ ਤੋਂ ਨਿਜਾਤ ਮਿਲਦੀ ਹੈ।
ਯਾਰ
ਦੱਸ ਦਈਏ ਕਿ ਇਹ ਤਕਨੀਕ ਅੱਜ ਕੱਲ੍ਹ ਮੱਝਾਂ ਨੂੰ ਬਾੜਿਆਂ ਦੇ ਵਿੱਚ ਲਾਉਣ ਦੇ ਲਈ ਇਸਤੇਮਾਲ ਕੀਤੀ ਜਾਂਦੀ ਹੈ, ਪਰ ਇਸ ਤੋਂ ਪਹਿਲਾਂ ਵੱਡੇ ਵੱਡੇ ਮੌਲਾਂ ਦੇ ਵਿੱਚ ਅਕਸਰ ਤੁਹਾਨੂੰ ਜਿਹੜਾ ਬਾਹਰਲੀ ਕੰਟਰੀਆਂ ਦੇ ਵਿੱਚ ਇਹ ਫੋਗਿੰਗ ਸਿਸਟਮ ਜਿਹੜਾ ਉਹ ਨਜ਼ਰ ਆਉਂਦਾ ਸੀ। ਪਰ ਇੱਕ ਨੌਜਵਾਨ ਨੇ ਆਪਣੇ ਬਾਈਕ ਤੇ ਹੀ ਇਸ ਨੂੰ ਇੰਸਟਾਲ ਕਰ ਦਿੱਤਾ, ਇਸ ਨੂੰ ਲਗਾ ਦਿੱਤਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ, ਜਿਸ ਕਰਕੇ ਆਹ ਜਿਹੜੀ ਫੋਗਿੰਗ ਆ ਇਹ ਬੜੀ ਰਾਹਤ ਦਿੰਦੀ ਆ। ਜਦੋਂ ਬਾਈਕ ਚੱਲਦਾ ਤਾਂ ਸਿੱਧਾ ਚਿਹਰੇ ਨੂੰ ਤੇ ਪਿੱਛੇ ਬੈਠੇ ਵਿਅਕਤੀ ਨੂੰ ਠੰਡੀ ਹਵਾ ਦੇ ਵਿੱਚ ਜਿਹੜਾ ਗਰਮ ਹਵਾ ਉਹਨੂੰ ਬਦਲਣ ਦਾ ਕੰਮ ਕਰਦਾ ਆ ਤੇ ਜਿਸ ਕਰਕੇ ਉਹਨਾਂ ਨੂੰ ਰਾਹਤ ਮਿਲ ਜਾਂਦੀ ਹੈ। ਤੇ ਇਸ ਨੂੰ ਲੈ ਕੇ ਨੌਜਵਾਨ ਨਾਲ ਵੀ ਗੱਲ ਕਰ ਲੈਂਦੇ ਆ ਕਿ ਆਖਿਰਕਾਰ ਅ, ਨੌਜਵਾਨ ਨੇ ਕਿਸ ਤਰ੍ਹਾਂ ਜਿਹੜਾ ਇਹ ਚੀਜ਼ ਸੋਚਿਆ।
ਤੇ ਇਹ ਮਤਲਬ ਕਿ ਜਿਵੇਂ ਅਸੀਂ ਡੰਗਰਾਂ ਨੂੰ ਲਾਉਣੇ ਆਂਗੇ, ਉਹ ਚੀਜ਼ ਦੇਖੀ ਸਾਨੂੰ ਇਹ ਵਧੀਆ ਲੱਗੀ, ਡੰਗਰਾਂ ਤੇ ਉਹ ਪੈਂਦੇ ਨੇ, ਵਧੀਆ ਹਵਾ ਠੰਡੀ ਆਉਂਦੀ ਹੈਗੀ।
ਜੀ, ਹਾਂਜੀ।
ਤਾਂ ਅਸੀਂ ਇੱਕ ਬੰਦੇ ਨੇ ਇਸ ਤੋਂ ਇਹ ਮੋਟਰ ਮੰਗਾਈ ਸੀ ਛੋਟੀ, ਵੀ ਮੈਂ ਟਰੈਕਟਰ ਦੀ ਛਤਰੀ ਤੇ ਲਾਉਣੇ ਆ।
ਹੂੰ
ਉਹਨਾਂ ਨੇ ਮੁੜ ਕੇ ਕੋਈ ਦੱਸਿਆ ਨਹੀਂਗਾ। ਫਿਰ ਇੱਕ ਦਿਨ ਜਿਸ ਦਿਨ ਵਾਰਨਿੰਗ ਦੇ ਨਹੀਂ ਮੈਸੇਜ ਆਇਆ ਸੀ ਵੀ ਬਾਰਾਂ ਤੋਂ ਤਿੰਨ ਵਜੇ ਤੱਕ ਗਰਮੀ ਬਹੁਤ ਆ।
ਹੀਟ ਵੇਵ ਨੇ।
ਹਾਂ, ਅਸੀਂ ਉਸ ਦਿਨ ਬਰਨਾਲੇ ਜਾਣਾ ਸੀ ਸਮਾਨ ਲੈਣ। ਫਿਰ ਅਸੀਂ ਆਖਿਆ ਵੀ ਗਰਮੀ ਬਹੁਤ ਹੈ, ਉਹਦੇ ਕਰਕੇ ਅਸੀਂ ਫਿਰ ਇਹ ਸੋਚਿਆ ਵੀ ਇਹ ਪਾ ਲਗਾ ਲੈਣੇ, ਵੀ ਮੋਟਰ ਪਈ ਹੈ, ਸਮਾਨ ਤਾਂ ਬਾਕੀ ਸਾਰਾ ਸਾਡੇ ਕੋਲ ਹੁੰਦਾ ਹੀ ਹੈਗਾ। ਫਿਰ ਅਸੀਂ ਉਹਦੇ ਨੇ ਇਹ ਤਰੀਕਾ ਲਾਇਆ ਤੇ ਸਾਨੂੰ ਬਹੁਤ ਵਧੀਆ, ਬਿਲਕੁਲ ਵੀ ਨਹੀਂ ਤੱਤੀ ਹਵਾ, ਬਿਲਕੁਲ ਵੀ ਨਹੀਂ ਗਰਮੀ। ਸਗੋਂ ਦੀ ਇਹਦੀ ਇਹ ਆਦਤ ਪੈ ਗਈ, ਜੇ ਗਰਮੀ 'ਚ ਅਸੀਂ ਇਹਨੂੰ ਬੰਦ ਕਰ ਲਈ ਤਾਂ ਸਾਨੂੰ ਸੇਕ ਲੱਗਣ ਲੱਗ ਜਾਂਦਾ ਜ਼ਿਆਦਾ, ਜਿਵੇਂ ਕਿ ਏਸੀ ਵਾਲਾ ਕੰਮ ਹੋ ਗਿਆ।
ਕੀ ਬਾਤ, ਹਾਂ,
ਹੁਣ ਸਾਨੂੰ ਇਹ ਤੋਂ ਬਿਨਾਂ ਨਹੀਂ ਚਲਾ ਸਕਦੇ ਅਸੀਂ।
ਆਦਤ ਪੈ ਗਈ।
ਮਗਰ ਵੀ ਘੱਟੋ ਘੱਟ ਦਸ ਫੁੱਟ ਤੱਕ ਜਿਹੜਾ ਕੋਈ ਮਗਰ ਆਉਂਦਾ, ਅਗਲਾ ਕਹਿੰਦਾ ਵੀ ਯਾਰ ਅਸੀਂ ਤਾਂ ਤੁਹਾਡੇ ਮਗਰ ਹੀ ਆਉਣਾ ਹੈ।
ਮਿਸਤਰੀ ਜੀ, ਦੇਖੀਏ ਤਾਂ ਪਾਣੀ ਦੀ ਕਿੰਨੀ ਕੁ ਜਿਹੜੀ ਹੈਗੀ ਵਰਤੋਂ ਹੋ ਜਾਂਦੀ ਹੈ, ਪਾਣੀ ਵੇਸਟ ਤਾਂ ਨਹੀਂ ਹੁੰਦਾ?
ਪਾਣੀ ਦੀ ਨਹੀਂ, ਬਾਹਲਾ ਵੇਸਟ ਹੁੰਦਾ। ਪੰਜ ਲੀਟਰ ਆ ਕੇ ਇੰਨੀ ਅਸੀਂ ਭਰ ਦਿਆਂਗੇ, ਅਸੀਂ ਕੱਢਿਆ ਹੋਇਆ ਪੰਜ ਲੀਟਰ ਇਹ ਢਾਈ ਘੰਟੇ ਵਾਂਗੂ ਕੱਢ ਜਾਂਦਾ ਜੀ।
ਲਗਾਤਾਰ?
ਹਾਂਜੀ, ਲਗਾਤਾਰ ਚਲਾਈ ਰੱਖੀਏ ਢਾਈ ਘੰਟੇ ਕੱਢਦਾ ਗਾ ਇਹ ਲੰਬੇ ਸਫ਼ਰ ਤੇ।
ਤੇ ਪੈਟਰੋਲ ਦਾ ਖਪਤ ਤਾਂ ਨਹੀਂ ਜ਼ਿਆਦਾ?
ਨਹੀਂ ਨਹੀਂ, ਪੈਟਰੋਲ ਦਾ ਤੇ ਇਹਦੇ ਨਾਲ ਕੋਈ ਲਾਗਤ ਤੇ ਗਈ ਨਹੀਂ ਹੈ, ਤਾਂ ਬੈਟਰੀ ਤੇ ਕਰਿਆ ਹੋਇਆ ਆਪਣੇ। ਮੋਟਰ ਬਹੁਤ ਘੱਟ ਕਰੰਟ ਖਾਂਦੀ ਹੈ, ਤਾਂ ਖੜੇ ਤੇ ਇੰਨਾ ਟਾਈਮ ਮਰਜ਼ੀ ਚਲਾਈ ਰੱਖੋ।
ਕਿਹੜੀ ਮੋਟਰ ਹੈ?
ਇਹ ਮੋਟਰ ਆਪਣੇ ਇਹਦੀ ਹੁੰਦੀ ਹੈਗੀ, ਆਪਣੇ ਜਿਹੜੇ ਆ ਨਹੀਂ ਹੁੰਦੇ ਸਪਰੇਅ ਪੰਪ ਬੈਟਰੀ ਵਾਲੇ, ਉਹਨਾਂ 'ਚ ਲੱਗੀ ਹੁੰਦੀ ਹੈ ਜੀ।
ਹੂੰ ਅੱਛਾ, ਮਤਲਬ ਬਹੁਤ ਘੱਟ ਨਾ ਰਾਹਤ, ਫਰਕ ਕਿੰਨਾ ਕੁ ਆਮ ਨਾਲੋਂ?
ਬਹੁਤ ਘੱਟ ਲਾਈਟ ਖਾਂਦੀ ਹੈ, ਬਹੁਤ ਜ਼ਿਆਦਾ। ਜਿਹੜਾ ਪਿੱਛੇ ਆਉਂਦਾ ਅਗਲਾ ਹਰੇਕ ਇਹ ਕਹਿੰਦਾ ਯਾਰ ਵੀ ਇਹਨਾਂ ਦਾ ਨਜ਼ਾਰਾ ਹੀ ਲੈਂਦਾ ਪਿਆ ਹੈਗਾ।
ਕਮਾਲ ਕਰਤੀ।
ਬਹੁਤ ਜਾਣੇ ਨੰਬਰ ਲੈਂਦੇ ਨੇ, ਕਹਿੰਦੇ ਲਵਾਉਣੇ ਅਸੀਂ ਨੇ।
ਤੇ ਫਿਰ ਖਰਚ ਦੀ ਜੇਕਰ ਗੱਲ ਕਰੀਏ, ਕਿੰਨਾ ਖਰਚਾ ਤਾਂ?
ਖਰਚੇ ਤਾਂ ਐ ਵੀ ਜੇ ਤਾਂ ਪੁਰਾਣੀ ਮੋਟਰ ਮਿਲਦੀ ਹੈ ਤਾਂ ਘੱਟ ਹੋ ਜੂ, ਨਹੀਂ ਅਸੀਂ ਤਾਂ ਨਵੀਂ ਲਿਆਂਦੀ ਸੀ, ਸਾਢੇ ਚਾਰ ਸੌ ਦੀ ਮੋਟਰ ਪੈਂਦੀ ਹੈ ਇਹ। ਬਾਕੀ ਆ ਫੁਹਾਰੇ ਛੇ ਸੌ ਰੁਪਿਆ, ਸੱਤ ਸੌ ਰੁਪਏ ਵਾਂਗੂ ਖਰਚਾ ਆ ਜਾਂਦਾ ਸਾਰਾ।
ਬਸ ਸੱਤ ਸੌ ਰੁਪਏ ਦੇ ਵਿੱਚ ਮਤਲਬ ਰਾਹਤ ਆ ਪੂਰਾ ਨਾ।
ਹਾਂਜੀ ਹਾਂਜੀ, ਨਜ਼ਾਰਾ ਪੂਰਾ ਪੂਰਾ ਫੁੱਲ ਨਜ਼ਾਰਾ।
ਤੇ ਕਿੰਨਾ ਸਮਾਂ ਹੋ ਗਿਆ ਚੀਜ਼ ਨੂੰ ਲਾਏ ਹੋਏ?
ਇਹਨੂੰ ਮੈਨੂੰ ਹੋ ਗਿਆ ਜੀ, ਮੈਨੂੰ ਲੱਗਦਾ ਵੀ ਅੱਜ ਪੰਜ ਛੇ ਕੁ ਦਿਨ ਹੋ ਗਏ ਬਸ, ਜਿੱਦੇ ਉਹ ਵਾਰਨਿੰਗ ਦਾ ਮੈਸੇਜ ਆਇਆ ਸੀਗਾ ਉਸ ਦਿਨ ਲਗਾਏ ਸੀ।
ਤੇ ਸਿੱਖਿਆ ਸੀ ਕਿਤੋਂ, ਦੇਖਿਆ ਸੀ ਕਿਤੇ?
ਨਹੀਂ, ਵੈਸੇ ਹੀ ਬਸ ਇਹ ਤੁਹਾਨੂੰ ਦੱਸਿਆ ਵੀ ਅਸੀਂ ਲਾਉਣੇ ਆ ਡੰਗਰਾਂ ਤੇ, ਤਾਂ ਅਸੀਂ ਸੋਚ ਲਿਆ ਵੀ ਜੇ ਆਪਾਂ ਦੋ ਮੂਹਰੇ ਉਰੇ ਟੰਗ ਲਈਏ ਕਿਸੇ ਤਰੀਕੇ ਨਾਲ। ਪੈਕ ਪਏ ਸੀਗੇ ਘਰੇ, ਸਮਾਨ ਹੁੰਦਾ ਹੀ ਹੈਗਾ।
ਇਲਾਕੇ ਦੇ ਲੋਕ ਆਉਂਦੇ ਨੇ ਲਵੇ ਤੁਹਾਡੇ?
ਬਹੁਤ ਜ਼ਿਆਦਾ, ਜਿੱਥੇ ਵੀ ਕਿਤੇ ਖੜਾਉਣੇ ਆ ਹਰੇਕ ਦੇਖਦਾ, ਬਲਕਿ ਜ਼ਿਆਦਾ ਗੱਡੀਆਂ ਵਾਲੇ ਵੀ ਜਾਂਦੇ ਤਾਂ ਵੀਡੀਓ ਬਣਾਉਂਦੇ ਨੇ ਬਹੁਤ। ਅਗਲਾ ਕਹਿੰਦਾ ਯਾਰ ਬਾਈ ਦੇਖੀ ਦੇਖ ਲਈ ਮਾੜੇ।
ਪੁੱਛਿਆ ਤਾਂ ਨਹੀਂ ਕਦੇ ਸਾਡੇ ਵੀ ਲਾ ਦੋ?
ਬਹੁਤ ਨੇ, ਮੈਨੂੰ ਲੱਗਦਾ ਘੱਟੋ ਘੱਟ ਪੰਜ ਛੇ ਜਣੇ ਨੰਬਰ ਲੈਤੇ ਆ।
ਹੂੰ
ਇੱਥੇ ਆ ਨੇ ਜਿਹੜੇ ਪੰਪ ਵਾਲੇ, ਇਹਨਾਂ ਦਾ ਇੱਕ ਮੁੰਡਾ ਲੱਗਿਆ, ਉਹਨੇ ਵੀ ਨੰਬਰ ਲੈਤਾ, ਕਹਿੰਦਾ ਯਾਰ ਮੇਰੇ ਵੀ ਲਾ ਦੀ।
ਹੂੰ
ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਦੱਸ ਦੀ ਲਾ ਦਾਂਗੇ।
ਲਵਾਵਾਂਗੇ ਕਹਿੰਦੇ।
ਹਾਂਜੀ ਹਾਂਜੀ, ਵਾਧੂ ਨਜ਼ਾਰਾ ਕਹਿੰਦੇ।
ਬਿਲਕੁਲ ਜੀ, ਕਾਬਿਲੇ ਤਾਰੀਫ ਹੈ। ਜਿਹੜੇ ਨੌਜਵਾਨ ਗੱਡੀ ਦੇ ਵਿੱਚ ਸਫ਼ਰ ਨਹੀਂ ਕਰ ਸਕਦੇ, ਉਹ ਨੌਜਵਾਨ ਜਿਹੜਾ ਇਸ ਤਕਨੀਕ ਨੂੰ ਜ਼ਰੂਰ ਅਪਣਾ ਕੇ ਰਾਹਤ ਜਿਹੜੀ ਹੈਗੀ ਆ ਉਹ ਲੈ ਸਕਦੇ ਨੇ।
ਤੇ ਰਾਹਤ ਅਜਿਹੀ ਕਿ ਤੁਹਾਨੂੰ ਗਰਮੀ ਦੇ ਵਿੱਚ ਜੇਕਰ ਬਾਈਕ ਤੇ ਸਫ਼ਰ ਕਰਨਾ ਪੈ ਜੇ ਤਾਂ ਤੁਹਾਨੂੰ ਟੈਨਸ਼ਨ ਕਿਸੇ ਗੱਲ ਦੀ ਨਹੀਂ, ਗਰਮੀ ਤੋਂ ਲੂ ਲੱਗਣ ਦੀ ਜਾਂ ਹੀਟ ਵੇਵਸ ਦੀ ਤੁਹਾਨੂੰ ਕੋਈ ਟੈਨਸ਼ਨ ਨਹੀਂ। ਜਿਹੜੇ ਮੈਸੇਜ ਤੁਹਾਨੂੰ ਫੋਨ ਤੇ ਅਲਰਟ ਦੇ ਤੌਰ ਤੇ ਆਉਂਦੇ ਨੇ, ਉਸ ਮੈਸੇਜ ਤੋਂ ਪ੍ਰਭਾਵਿਤ ਹੋ ਕੇ ਇਸ ਨੌਜਵਾਨ ਨੇ ਇੱਕ ਜੁਗਾੜ ਲਾਇਆ, ਆਪਣੀ ਕਾਰ ਕੱਢੀ ਤੇ ਇਸ ਬਾਈਕ ਦੇ ਅੱਗੇ ਅ, ਰਾਹਤ ਦੇਣ ਦੇ ਲਈ ਜਿਹੜਾ ਇਹ ਜੁਗਾੜ ਲਾ ਕੇ ਇੱਕ ਮਿਸਾਲ ਕਾਇਮ ਕਰਤੀ ਹੈ। ਬਾਕੀ ਲਾਜਵਾਬ ਆ, ਛੇ ਸੱਤ ਸੌ ਰੁਪਏ ਦੇ ਵਿੱਚ ਜੇਕਰ ਗਰਮੀ ਤੇ ਹੀਟ ਵੇਵਸ, ਗਰਮ ਤੱਤੀਆਂ ਹਵਾਵਾਂ ਤੋਂ ਰਾਹਤ ਮਿਲ ਸਕਦੀ ਆ ਪੰਜ ਸੱਤ ਸੌ ਰੁਪਏ ਦੇ ਵਿੱਚ ਤੇ ਕੋਈ ਨੁਕਸਾਨ ਵੀ ਨਹੀਂ ਆ, ਤਾਂ ਕੀ ਹਰਜ ਆ ਅਜਿਹਾ ਕੁਝ ਕਰਨ ਦੇ ਲਈ? ਕਿਉਂਕਿ ਹਵਾ ਜਿਹੜੀ ਹੈਗੀ ਆ ਉਹ ਗਰਮ ਨੂੰ ਠੰਡਕ ਦੇ ਵਿੱਚ ਮਹਿਸੂਸ ਕਰ ਦਿੰਦੀ, ਬ- ਬਦਲ ਦਿੰਦੀ ਹੈ ਤੇ ਅ, ਜਿਹੜੀ ਹਵਾ ਗਰਮ ਉਹ ਠੰਡੀ ਮਹਿਸੂਸ ਹੁੰਦੀ ਹੈ। ਇਸ ਕਰਕੇ ਫਾਇਦੇ ਦਾ ਕੰਮ ਆ, ਫਾਇਦੇ ਦਾ, ਘਾਟੇ ਦਾ ਸੌਦਾ ਨਹੀਂ ਹੈ, ਵਧੀਆ ਆ। ਤੇ ਇਸ ਆ, ਮਿਸਤਰੀ ਨੇ ਵੀ ਕਿਹਾ ਕਿ ਲੋਕ ਖੜ੍ਹ ਖੜ੍ਹ ਵੇਂਹਦੇ ਨੇ, ਦੇਖਦੇ ਨੇ, ਤਸਵੀਰਾਂ ਵੀ ਲੈਂਦੇ ਨੇ। ਵਾਕਈ ਬਾ ਕਮਾਲ ਆ ਇਸ ਗਰਮੀ ਤੋਂ ਬਚਣ ਦੇ ਲਈ। ਮਲੇਰਕੋਟਲਾ ਤੋਂ ਸੁੱਖਾ ਖੇੜੀ ਵਾਲਾ।